ਹਾਂਜੀ, ਵਾਹਿਗੁਰੂ ਸੁੱਖ ਰੱਖੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਮੇਰੇ ਛੋਟੇ ਜਿਹੇ ਫਾਰਮ ਤੇ ਕਿਹੜੇ-ਕਿਹੜੇ ਜਾਨਵਰ ਨੇ ਤੇ ਇਹਨਾਂ ਦੇ ਮੈਨੂੰ ਕੀ ਫਾਇਦੇ ਨੇ, ਕੀ ਨੁਕਸਾਨ ਨੇ। ਸੋ ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖ ਲਓ ਪਿਆਰੇ ਜਿਹੇ ਨਿੱਕੇ ਜਿਹੇ ਖਰਗੋਸ਼। ਇਹ ਹੁੰਦੇ ਨੇ ਰਾਤ ਨੂੰ ਇਸ ਟੋਕਰੀ ਦੇ ਵਿੱਚ, ਸਿਰਫ ਰਾਤ ਦੇ ਲਈ, ਬਾਕੀ ਦਿਨ ਦੇ ਵਿੱਚ ਹੁਣ ਆਪਾਂ ਸਵੇਰੇ ਛੱਡ ਦਿੱਤੇ ਨੇ। ਦੇਖ ਲਓ ਕਿਵੇਂ ਮੈਡ ਲੈ ਰਹੇ ਨੇ ਤੇ ਇਹ ਸਾਰਾ ਦਿਨ ਇੱਥੇ ਘੁੰਮੀ ਜਾਣਗੇ ਤੇ ਆਪਣਾ ਖਾਈ ਪੀਣ ਜਾਣਗੇ। ਬਾਹਰ ਫ੍ਰੀ ਰੇਂਜ ਏਰੀਆ ਵੀ ਤੁਹਾਨੂੰ ਦਿਖਾਵਾਂਗੇ ਐਂਡ ਤੇ। ਤੇ ਇੱਧਰ ਆਪਣੇ ਕੋਲੇ ਹੈਗੇ ਆ ਜੀ ਰਾਜਹੰਸ, ਮਤਲਬ ਬੱਤਕਾਂ ਦੀ ਬਰੀਡ। ਜਿੰਨਾ ਕੁ ਮੈਨੂੰ ਪਤਾ ਵੀ ਇਹ ਬੱਤਕਾਂ ਦੀ ਬਰੀਡ ਰਾਜਹੰਸ ਆ। ਤੇ ਮੁਰਗੀਆਂ ਬਾਰੇ ਤਾਂ ਸਾਰਿਆਂ ਨੂੰ ਪਤਾ ਹੀ ਆ, ਜਿਨ੍ਹਾਂ ਨੇ ਮੈਨੂੰ ਪਹਿਲੇ ਦਿਨ ਤੋਂ ਹੀ ਸਬਸਕ੍ਰਾਈਬ ਕੀਤਾ ਹੋਇਆ ਆ, ਜੋ ਵੀਡੀਓ ਦੇਖਦੇ ਆਏ ਆ, ਉਹਨਾਂ ਨੂੰ ਪਤਾ ਆ ਵੀ ਮੁਰਗੀਆਂ ਮੇਰੇ ਕੋਲੇ ਕਈ ਬਰੀਡਾਂ ਦੀਆਂ ਹੈਗੀਆਂ ਨੇ। R I R, black Australorp, turkey, ਠੀਕ ਆ ਜੀ, ਕੜਕਨਾਥ, ਮਤਲਬ ਕਹਿ ਲਓ ਵੀ ਮਿਕਸ ਬਰੀਡ ਹੀ ਆ। ਸੋਨਾਲੀ ਮੁਰਗੀ ਵੀ ਹੈਗੀ ਆ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਹੋਰ ਬਹੁਤ ਹੀ ਕਿਊਟ ਜਿਹਾ ਜਾਨਵਰ ਦਿਖਾਉਂਦੇ ਆ, ਜਿਹਨੇ ਫੇਸਬੁੱਕ ਉੱਤੇ ਬੜੀਆਂ ਸ਼ਰਾਰਤੀ ਆਪਣੀਆਂ ਸ਼ਰਾਰਤੀ ਵੀਡੀਓ ਦੇ ਨਾਲ ਧੂਮਾਂ ਪਾਈਆਂ ਹੋਈਆਂ ਨੇ। ਉਹ ਹੈਗਾ ਆ ਜੀ ਸਾਡਾ ਜੈਕ। ਇਹਨੂੰ ਫੇਸਬੁੱਕ ਤੇ ਬੜਾ ਪਸੰਦ ਕਰਦੇ ਨੇ ਸਾਰੇ ਤੇ ਆਪਾਂ ਇੱਥੇ ਵੀ ਦੇਖਦੇ ਹਾਂ YouTube ਤੇ ਕਿੰਨਾ ਕੁ ਪਸੰਦ ਕਰਦੇ ਨੇ। ਇੱਕ ਇਹਦਾ ਪ੍ਰੋਪਰ ਬਲੌਗ ਲੈ ਕੇ ਆਵਾਂਗੇ ਆਪਾਂ ਇਹਦੀਆਂ ਸ਼ਰਾਰਤਾਂ ਦਾ। ਸੋ ਇਹਦੀਆਂ ਸ਼ਰਾਰਤਾਂ ਫੇਸਬੁੱਕ ਤੇ ਤਾਂ ਆਪਾਂ ਦਿਖਾਉਂਦੇ ਰਹਿੰਦੇ ਹਾਂ। ਇਹ ਬੜਾ ਕਿਊਟ ਆ, ਮਿਲੀਅਨਾਂ ਦੇ ਵਿੱਚ ਇਹਦੇ ਵਿਊ ਆਉਂਦੇ ਨੇ ਫੇਸਬੁੱਕ ਤੇ, ਠੀਕ ਆ ਜੀ। ਜਾ ਕੇ ਤੁਸੀਂ ਦੇਖ ਸਕਦੇ ਆ, ਮਨਦੀਪ ਕੌਰ ਨਾਮ ਤੇ I D ਆ, ਫੇਸਬੁੱਕ I D, ਜੋ ਇੱਥੇ ਮੈਂਸ਼ਨ ਕੀਤੀ ਹੋਈ ਆ ਚੈਨਲ ਤੇ, ਉਹ ਨਹੀਂ ਹੈਗੀ, ਹੁਣ ਇੱਕ ਨਿਊ ਬਣਾਈ ਆ। ਤੇ ਇਹ ਦੇਖ ਲਓ ਜੀ, ਮੇਰਾ ਪਿਆਰਾ ਜਿਹਾ ਨਿੱਕਾ ਜਿਹਾ ਫਾਰਮ ਤੁਸੀਂ ਦੇਖ ਸਕਦੇ ਆ, ਰੌਣਕ ਮੇਲਾ ਕਿਵੇਂ ਲੱਗਿਆ ਹੋਇਆ। ਖਰਗੋਸ਼ ਇੱਧਰ ਉੱਧਰ ਭੱਜਦੇ ਨੇ ਤੇ ਬੱਤਕਾਂ ਦੇਖ ਲਓ, ਇਹ ਰੌਣਕ ਮੇਲਾ ਲੱਗਾ ਰਹਿੰਦਾ ਆ ਮੇਰੇ ਕੋਲੇ। ਤੇ ਇਹ ਜਿਹੜੇ ਦੋ ਖੁੱਡੇ ਨੇ, ਇੱਧਰ ਵੀ ਮੇਰੇ ਕੋਲੇ ਮੁਰਗੀਆਂ ਹੀ ਨੇ, ਠੀਕ ਆ ਜੀ, ਕਿਉਂਕਿ ਮੁਰਗੀਆਂ ਕਹਿ ਲਓ ਵੀ ਸੌ ਕੁ ਦੇ ਆਸ-ਪਾਸ ਹੈਗੀਆਂ ਨੇ, ਵਿੱਚੋਂ ਆਪਾਂ ਚਲੋ ਸੇਲ ਵੀ ਕਰ ਦਈਦੀਆਂ ਨੇ। ਤੇ ਇੱਧਰ ਇਹਦੇ ਵਿੱਚ ਵੱਡੀਆਂ ਨੇ, ਸੋਨਾਲੀ ਮੁਰਗੀਆਂ ਵੀ ਨੇ ਇਹਦੇ ਵਿੱਚ, ਆਰ I R ਵੀ ਆ, ਬਲੈਕ ਆਸਟਰੋਲੋਪ ਵੀ ਆ ਤੇ ਕੜਕਨਾਥ ਵੀ ਆ।
ਇੱਧਰ ਇਸ ਖੁੱਡੇ ਦੇ ਵਿੱਚ ਦੇਖ ਸਕਦੇ ਆ ਤੁਸੀਂ। ਤੇ ਇਹ ਮੇਰਾ ਫਾਰਮ ਆ, ਇਹ ਫਾਰਮ ਤੇ ਮੇਰੇ ਜਾਨਵਰ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਨਾਂ ਦੇ ਮੈਨੂੰ ਕੀ ਫਾਇਦੇ ਨੇ। ਦੇਖੋ, ਮੈਨੂੰ ਨਾ ਸਾਰੇ ਜਾਨਵਰਾਂ ਦੇ ਫਾਇਦੇ ਹੀ ਨੇ। ਕਿਵੇਂ? ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਅੱਜ ਕੱਲ੍ਹ ਨਾ ਆਪਣੀ ਜੋ ਜ਼ਿੰਦਗੀ ਆ, ਇਹਦੇ ਵਿੱਚ ਨਾ depression ਦਾ ਸ਼ਿਕਾਰ ਬਹੁਤ ਲੋਕ ਹੋ ਰਹੇ ਨੇ, ਠੀਕ ਆ ਜੀ। ਸੋ ਸਭ ਤੋਂ ਵਧੀਆ ਤਾਂ ਮੈਂ ਇਹੀ ਕਹਾਂਗੀ ਕਿ ਜੇਕਰ ਕਿਸੇ 'ਤੇ ਨਾ depression ਹਾਵੀ ਹੋ ਰਿਹਾ ਆ, ਕਿਉਂਕਿ ਆਪਣੀਆਂ ਰੋਜ਼ਮੱਰਾ ਦੀਆਂ ਜ਼ਿੰਦਗੀ ਦੇ ਵਿੱਚ ਨਾ ਬਹੁਤ ਟੈਨਸ਼ਨਾਂ ਨੇ, ਜੇਕਰ ਆਪਾਂ ਨੂੰ depression ਹਾਵੀ ਹੋ ਰਿਹਾ ਤਾਂ ਕੋਸ਼ਿਸ਼ ਕਰੋ ਜਾਨਵਰ ਰੱਖ ਲਓ, ਕੋਈ ਵੀ ਜਾਨਵਰ ਰੱਖ ਲਓ, ਠੀਕ ਆ ਜੀ। ਮੈਂ ਇਹ ਨਹੀਂ ਕਹਿੰਦੀ ਹੈਗੀ ਤੁਸੀਂ ਮੁਰਗੀਆਂ ਹੀ ਰੱਖੋ, ਖਰਗੋਸ਼ ਰੱਖੋ, ਜਿਹੜਾ ਜਾਨਵਰ ਤੁਸੀਂ ਰੱਖ ਸਕਦੇ ਆ, ਠੀਕ ਆ ਜੀ, ਆਪਣੇ ਘਰ ਦੇ ਵਿੱਚ ਜਗ੍ਹਾ ਦੇ ਹਿਸਾਬ ਦੇ ਨਾਲ, ਆਪਣੇ ਬਜਟ ਦੇ ਹਿਸਾਬ ਦੇ ਨਾਲ ਕਿ ਅਸੀਂ ਇੰਨਾ ਕੁ ਖਰਚਾ ਇਹਦੇ 'ਤੇ ਕਰ ਸਕਦੇ ਹਾਂ, ਠੀਕ ਆ ਜੀ। ਕਿਉਂਕਿ ਹਰੇਕ ਜਾਨਵਰ ਦਾ ਚਲੋ ਖਰਚਾ ਵੀ ਹੁੰਦਾ ਆ। ਹੁਣ ਜਿਹਦੇ ਕੋਲ ਜਗ੍ਹਾ ਨਹੀਂ ਹੈਗੀ ਤਾਂ ਫਿਰ ਉਹਨੂੰ ਅਲੱਗ ਤੋਂ ਪਾਉਣਾ ਪੈਣਾ ਆ ਖਾਣਾ ਪੀਣਾ। ਮੇਰੇ ਕੋਲ ਤਾਂ ਚਲੋ ਇੱਧਰ ਦੇਖ ਲਓ, ਫਰੀ ਰੇਂਜ ਏਰੀਏ ਦੇ ਵਿੱਚ ਮੈਂ ਜਿੰਨੀ ਕੁ ਵੀ ਹੋ ਸਕੇ ਕੋਸ਼ਿਸ਼ ਕਰਦੀ ਹਾਂ ਇਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਰੱਖਣ ਦੀ। ਅਤੇ ਇਹ ਦੇਖ ਲਓ, ਬੱਤਕਾਂ ਦਾ ਪੂਲ ਬਣਾਇਆ ਹੋਇਆ, ਇੱਧਰ ਖਰਗੋਸ਼ ਬਾਹਰ ਆਇਆ ਹੋਇਆ ਆ ਫਰੀ ਰੇਂਜ ਏਰੀਏ ਦੇ ਵਿੱਚ, ਮੁਰਗੀਆਂ ਵੀ ਇੱਧਰ ਘੁੰਮਦੀਆਂ ਨੇ। ਅਤੇ ਮੇਰਾ ਚਲੋ ਇਹਨਾਂ 'ਤੇ ਖਰਚਾ ਜਿਹੜਾ ਆ ਬਹੁਤ ਹੀ ਘੱਟ ਆਉਂਦਾ ਆ। ਬਾਕੀ ਮੈਂ ਸਬਜ਼ੀ ਇਹਨਾਂ ਦੇ ਲਈ ਲਾਈ ਹੋਈ ਆ, ਠੀਕ ਆ ਜੀ। ਦੇਖ ਸਕਦੇ ਆ ਤੁਸੀਂ ਜਾਲੀਆਂ 'ਚ ਜੋ ਸਬਜ਼ੀ ਲਾਈ ਹੋਈ ਆ ਨਾ ਮੈਂ, ਉਹ ਮੁਰਗੀਆਂ ਦੇ ਲਈ, ਖਰਗੋਸ਼ਾਂ ਦੇ ਲਈ, ਬੱਤਕਾਂ ਦੇ ਲਈ ਆ, ਕਿਉਂਕਿ ਜੋ ਬੱਤਕਾਂ ਨੇ ਉਹ ਵੀ ਸਬਜ਼ੀ ਜਿਹੜੀ ਆ ਉਹਨਾਂ ਦੀਆਂ ਕੁੰਬਲਾਂ ਖਾ ਕੇ ਖੁਸ਼ ਹੁੰਦੀਆਂ ਨੇ, ਖਰਗੋਸ਼ ਖਾਂਦੇ ਨੇ, ਮੁਰਗੀਆਂ ਖਾਂਦੇ ਨੇ। ਇੱਧਰ ਤੁਸੀਂ ਦੇਖ ਸਕਦੇ ਆ, ਪਹਿਲਾਂ ਇੱਕ ਦਿਨ ਸ਼ਾਇਦ ਮੈਂ ਵੀਡੀਓ ਵੀ ਪਾਈ ਸੀ ਬਈ ਆਹ ਆਪਾਂ ਚਟਾਲਾ ਬੀਜਿਆ ਮੁਰਗੀਆਂ ਦੇ ਲਈ, ਮੇਥੇ ਬੀਜੇ ਨੇ, ਮੇਥੀ ਬੀਜੀ ਆ, ਬਰੋਕਲੀ ਬੀਜੀ ਆ, ਪਾਲਕ ਬੀਜੀ ਆ, ਠੀਕ ਆ ਜੀ। ਇਸ ਕਰਕੇ ਮੇਰਾ ਜਿਹੜਾ ਖਰਚਾ ਇਹਨਾਂ 'ਤੇ ਬਹੁਤ ਘੱਟ ਆਉਂਦਾ ਆ। ਤੁਸੀਂ ਜੇਕਰ ਦੇਖੋ depression ਤੋਂ ਦੂਰ ਰਹਿਣਾ ਆ ਨਾ, ਤਾਂ ਜਾਨਵਰ ਰੱਖ ਲਓ, ਬਹੁਤ ਹੀ ਵਧੀਆ ਰਹਿੰਦੇ ਆ, ਆਪਣੀ ਜ਼ਿੰਦਗੀ ਦੇ ਲਈ ਬੜਾ ਸਕੂਨ ਆ ਜੀ। ਇਹ ਕਹਿ ਲਓ ਵੀ ਫੇਸਬੁੱਕ 'ਤੇ ਤਾਂ ਮੈਨੂੰ ਕਈ ਕਮੈਂਟ ਕਰਦੇ ਹੁੰਦੇ ਨੇ ਵੀ ਤੁਸੀਂ ਸਵਰਗ 'ਚ ਰਹਿੰਦੇ ਹੋ, ਸੱਚੀ ਸਵਰਗ ਆ, ਠੀਕ ਆ ਜੀ, ਮੇਰੇ ਹਿਸਾਬ ਦੇ ਨਾਲ। ਹੁਣ ਜਿਸ ਇਨਸਾਨ ਦਾ ਜਾਨਵਰਾਂ ਦੇ ਨਾਲ ਪਿਆਰ ਆ, ਉਹ ਤਾਂ ਇਸ ਗੱਲ ਨੂੰ ਸਮਝ ਜਾਊਗਾ, ਜਿਹਦੇ ਅੰਦਰ ਇਨਸਾਨੀਅਤ ਆ, ਮਨੁੱਖਤਾ ਆ। ਪਰ ਜਿਹੜਾ ਇਨਸਾਨ ਨੂੰ ਇਨਸਾਨੀਅਤ ਹੈ ਨਹੀਂ ਗੀ ਜਿਸ ਦੇ ਅੰਦਰ, ਉਸ ਦੇ ਲਈ ਤਾਂ ਇਹ ਕੰਮ ਆ ਜਿਹੜਾ ਬੇਕਾਰ ਹੋਊਗਾ। ਸੋ ਜੇਕਰ ਆਪਾਂ ਨੁਕਸਾਨ ਦੀ ਗੱਲ ਕਰੀਏ, ਮੈਨੂੰ ਮੇਰੇ ਜਾਨਵਰਾਂ ਤੋਂ ਕੋਈ ਵੀ ਨੁਕਸਾਨ ਨਹੀਂ ਹੋਇਆ।
ਠੀਕ ਆ ਜੀ। ਇੱਕ ਨੁਕਸਾਨ ਹੈਗਾ ਆ, ਉਹ ਹੈਗਾ ਜਦੋਂ ਇਹਨਾਂ ਨੂੰ ਕੁਛ ਹੋ ਜਾਵੇ, ਠੀਕ ਆ ਜੀ, ਕੋਈ ਜਾਨਵਰ ਆ ਜਿਹੜਾ ਅੱਖਾਂ ਸਾਹਮਣੇ ਖਤਮ ਹੋ ਜਾਵੇ, ਫਿਰ ਥੋੜ੍ਹੀ ਤਕਲੀਫ ਹੁੰਦੀ ਆ, ਥੋੜ੍ਹੀ ਕੀ ਬਹੁਤ ਜ਼ਿਆਦਾ ਤਕਲੀਫ ਹੁੰਦੀ ਆ। ਅੱਜ ਤੋਂ ਦੋ ਕੁ ਮਹੀਨੇ ਪਹਿਲਾਂ ਸਾਡਾ ਜੋ ਦਸ ਸਾਲ ਤੋਂ ਕੁੱਤਾ ਪਾਲਿਆ ਹੋਇਆ ਸੀ, ਉਹ ਖਤਮ ਹੋ ਗਿਆ ਅਤੇ ਉਸ ਟਾਈਮ ਬੜਾ ਮਨ ਦੁਖੀ ਹੋਇਆ। ਅਤੇ ਬਾਕੀ ਇਹਨਾਂ ਦੇ ਨਾਲ ਹੋਰ ਕੋਈ ਨੁਕਸਾਨ ਨਹੀਂ ਹੈਗਾ, ਬਸ ਇਹ ਆ ਕਿ ਜਦੋਂ ਇਹਨਾਂ ਨੂੰ ਕੁਛ ਹੋ ਜਾਂਦਾ ਫਿਰ ਮਨ ਆ ਜਿਹੜਾ ਦੁਖੀ ਹੁੰਦਾ ਆ। ਪਰ ਤੁਸੀਂ ਆਪਣੀ ਪ੍ਰੋਪਰ ਕੇਅਰ ਕਰੋ, ਕੇਅਰ ਕਰੋ, ਇਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਰੱਖੋ, ਠੀਕ ਆ ਜੀ, ਤਾਂ ਇਹ ਕਹਿ ਲਓ ਵੀ ਸਵਰਗ ਆ। ਅਤੇ ਬਾਕੀ ਮੇਰੀਆਂ ਹੋਰ ਇੱਦਾਂ ਦੇ ਬਲੌਗ ਆਪਾਂ ਹੁਣ ਲੈ ਕੇ ਆਵਾਂਗੇ, ਜੈਕ ਦੀਆਂ ਵੀਡੀਓ ਲੈ ਕੇ ਆਵਾਂਗੇ ਆਪਾਂ ਪ੍ਰੋਪਰ ਸਾਰੀਆਂ ਉਹਦੀਆਂ ਸ਼ਰਾਰਤਾਂ ਦੀ ਕਿਸੇ ਦਿਨ ਬਲੌਗ ਪਾਵਾਂਗੇ, ਪਰ ਮੁਰਗੀਆਂ ਬਾਰੇ ਵੀ ਜਾਣਕਾਰੀ ਦੇਵਾਂਗੇ, ਠੀਕ ਆ ਜੀ, ਹੋਰ ਵੀ ਜਾਣਕਾਰੀਆਂ ਲੈ ਕੇ ਆਵਾਂਗੇ। ਇਸ ਕਰਕੇ ਤੁਸੀਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਅਤੇ ਕਮੈਂਟ। ਧੰਨਵਾਦ।